ਅੰਦੋਲਨਾਂ ਤੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ, ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ, ਔਰ ਉਸ ਵੇਲੇ ਭਾਰਤਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਇਹ ਪ੍ਰੋਜੈਕਟ ਆਏ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ। ਔਰ ਐਜ ਏ ਵਿਰੋਧੀ ਧਿਰ ਦੇ ਨੇਤਾ ਜਾਂ ਆਮ ਆਦਮੀ ਪਾਰਟੀ ਦੇ ਮੁੱਖ ਆਗੂ ਹੁੰਦਿਆਂ ਹੋਇਆਂ ਭਗਵੰਤ ਮਾਨ ਨੇ ਐਜ ਏ ਐਮਪੀ ਕਹਿੰਦੇ ਰਹੇ ਵੀ ਅਸੀਂ ਜਦੋਂ ਆਵਾਂਗੇ ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਢਾਵਾਂਗੇ, ਕਿਸਾਨਾਂ ਨੂੰ ਖੁੱਲ੍ਹਾ ਮੁਆਵਜ਼ਾ ਦਾਂਗੇ, ਕਿਸਾਨਾਂ ਕੋਲੇ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ। ਔਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ, ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ, ਭਾਵੇਂ ਐਸਕੇਐਮ ਲਈ ਕਿਹਾ ਸੀ, ਹੈ ਤਾਂ ਸਾਡੇ ਕਿਸਾਨ ਭਰਾ। ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹੇ ਆ ਸਟੇਟ ਦਾ, ਕਦੀ ਗੈਸ ਪਾਈਪਾਂ ਨਹੀਂ ਨਿਕਲਣ ਦਿੰਦੇ, ਕਦੀ ਸੜਕਾਂ ਨਹੀਂ ਨਿਕਲਣ ਦਿੰਦੇ। ਤੋ ਅਸੀਂ ਕਹਿੰਦੇ ਆ ਵੀ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਤੋਂ ਤਿੰਨਾਂ ਤਿੰਨਾਂ ਪੀੜ੍ਹੀਆਂ ਤੋਂ ਵਾਹੁੰਦੇ ਆ ਰਹੇ ਹਾਂ, ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗੌਰਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ, ਜ਼ਿਲ੍ਹੇ ਪੱਧਰ ਤੇ ਹੋਈਆਂ, ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ, ਉੱਥੇ ਇਹ ਕਿਹਾ ਗਿਆ। ਮੈਂ ਹੀ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਮੀਟਿੰਗਾਂ 'ਚ ਗਿਆ, ਔਰ ਇਹ ਤੋਂ ਪਹਿਲਾਂ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਗਡਕਰੀ ਸਾਹਿਬ ਨਾਲ ਗੱਲ, ਐਨਐਚਆਈਏ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ। ਔਰ ਅਸੀਂ ਸਮਝੌਤੇ ਇਹ ਹੁੰਦੇ ਰਹੇ ਗੁਰਦਾਸਪੁਰ ਡੀਸੀ ਨਾਲ ਵੀ, ਵੀ ਜਿੰਨਾ ਚਿਰ ਕਿਸਾਨਾਂ ਨੂੰ ਮੁਆਵਜ਼ਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ, ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲੈਂਦੇ, ਅਸੀਂ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ। ਇਹ ਪਹਿਲੀ ਵਾਰ ਨਹੀਂ ਹੈ, ਗੁਰਦਾਸਪੁਰ ਨਹੀਂ ਇਕੱਲਾ, ਤਰਨਤਾਰਨ 'ਚ ਵੀ ਗਏ ਆ, ਹੋਰਨਾਂ ਪੰਜਾਬ ਦੇ ਸੂਬਿਆਂ 'ਚ ਵੀ ਜ਼ਬਰ ਹੋ ਰਿਹਾ। ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਵੀ ਪੁਲਿਸ ਐਨਐਚਆਈਏ ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲ ਝੌਰ ਅਤੇ ਭਰਥ ਆ, ਉੱਥੇ ਜਬਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ। ਮੌਕੇ ਤੇ ਤਕਰੀਬਨ 10-15 ਕਿਸਾਨ ਪਹੁੰਚੇ ਹੋਣਗੇ। ਮੌਕੇ ਤੇ ਕਿੰਨੇ ਕੁ ਹੁੰਦੇ ਆ? ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ, ਸਾਨੂੰ ਮੁਆਵਜ਼ਾ ਨਹੀਂ ਮਿਲਿਆ ਹੈਗਾ, ਕਣਕਾਂ ਨਹੀਂ ਵਗਣ ਦੇਣੀਆਂ। ਅਰੇ ਮੈਂ ਪਹਿਲੀ ਵਾਰ ਵੇਖ ਰਿਹਾ, ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ, ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਸੀ, ਉਦੋਂ ਸੁਣਦੇ ਸੀ ਵੀ ਲੱਤ ਤੇ ਲੱਤ ਰੱਖ ਕੇ ਲੱਤ ਪਾੜ ਦਿੰਦੇ ਹੁੰਦੇ ਆ। ਔਰ ਇਹ ਜਿਹੜਾ ਕੱਲ ਹੋਇਆ, ਅੱਜ ਹੋਇਆ ਕਾਰਾ, ਉਹਦੇ ਵਿੱਚ ਇਹੀ ਸੀ ਵੀ ਲੱਤਾਂ ਤੋਂ ਇੱਕ ਲੱਤਾਂ ਤੇ ਪੈਰ ਰੱਖ ਕੇ ਦੂਜੀ ਲੱਤ ਖਿੱਚੀ ਜਾਂਦੀ ਸੀਗੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਆ, ਸਰੀਰ ਤੇ ਮਾਰਨੀਆਂ, ਹੁੱਜਾਂ ਮਾਰੀਆਂ ਵੀ ਗਈਆਂ। ਲਾਠੀ ਚਾਰਜ ਵੀ ਗੁਪਤ ਢੰਗ ਨਾਲ ਕਰਾਇਆ ਗਿਆ ਵੀ ਬਾਹਰ ਦਿਖੇ ਨਾ, ਕਿਸੇ ਮੀਡੀਆ 'ਚ ਨਾ ਆ ਜੇ, ਹੁੱਜਾਂ ਨਹੀਂ ਦੀਦੀਆਂ ਹੁੰਦੀਆਂ। ਔਰ ਉੱਚੀ ਸੜਕ ਸੀ, ਉਦੋਂ ਹੇਠਾਂ ਸੁੱਟਿਆ ਗਿਆ। ਜਿਹੜੀ ਇੱਕ ਮੈਂ ਵੀਡੀਓ 40 ਸੈਕਿੰਡ ਦੀ ਆ, ਤੁਹਾਨੂੰ ਚਲਵਾ ਕੇ ਵੀ ਦਿਖਾ ਦੂੰ, ਅਬਲ ਵੀਡੀਓ ਤੁਹਾਡੇ ਕੋਲ ਆ ਗਈਆਂ ਨੇ। ਆਹ ਪੁਲਿਸ ਕਿੱਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾਂ ਲੱਥੀਆਂ ਹੋਈਆਂ ਵਾ ਔਰ ਉੱਚੀ ਜਗ੍ਹਾ ਤੋਂ ਥੱਲੇ ਨੂੰ ਧੱਕੇ ਮਾਰ-ਮਾਰ ਸੁੱਟ ਰਹੀ ਹੈਗੀ ਆ। ਤੋ ਇਹ ਪ੍ਰਤੱਖ ਪ੍ਰਮਾਣ ਹੈ ਜਿਹ 'ਚ ਹਰਜੀਤ ਨੀਲ ਕਲਾਂ ਨੂੰ ਮੈਂ ਨਿੱਜੀ ਤੌਰ ਤੇ ਪਛਾਣਦਾ ਹੈਗਾ, ਉਹ ਵੀ ਕਿਸਾਨ ਲੀਡਰ ਹੈ, ਉਹ ਵੀ ਵਿੱਚ ਹੈਗਾ ਵਾ। ਔਰ ਇਹ ਜ਼ਬਰ ਕਰਨਾ ਔਰ ਬਗੈਰ ਇਨਫੋਰਮੇਸ਼ਨ ਦਿੱਤਿਆਂ ਕਿਸਾਨਾਂ ਨੂੰ ਪੈਸੇ ਪਾਇਆ, ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ। ਔਰ ਭਗਵੰਤ ਮਾਨ ਸਰਕਾਰ, ਕਿਉਂਕਿ ਅਸੀਂ ਦਿੱਲੀ ਅੰਦੋਲਨ 2 ਚ ਲੱਗੇ ਹੋਏ ਆ, ਅਸੀਂ ਦੇਸ਼ ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ, ਔਰ ਭਗਵੰਤ ਮਾਨ ਸਰਕਾਰ ਇਸ ਵੇਲੇ ਮੋਦੀ ਸਰਕਾਰ ਦਾ ਹੱਥ ਵਟਾ ਰਹੀ ਆ। ਉਹ ਜਿਵੇਂ ਪਿਛਲੇ ਅੰਦੋਲਨ 'ਚ ਵੀ ਜਿਵੇਂ ਸਾਨੂੰ ਮੋਦੀ ਜੀ ਦਿੱਲੀ ਨਹੀਂ ਜਾਣ ਦਿੰਦੇ ਤੇ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਉਵੇਂ ਇੱਥੇ ਧੱਕਾ ਮੁੱਕੀ ਰੱਜ ਕੇ ਹੋਈ, ਲਾਠੀ ਚਾਰਜ ਹੋਇਆ, ਹੁੱਜਾਂ ਮਾਰੀਆਂ ਗਈਆਂ, ਕਿਸਾਨਾਂ ਦੀ ਲੱਤ ਤੇ ਲੱਤ ਰੱਖ ਕੇ ਖਿੱਚਿਆ ਗਿਆ, ਜਿਵੇਂ ਕਿਸੇ ਨੂੰ ਕਹਿੰਦੇ ਪੰਜਾਬੀ ਚੱਡੇ ਪਾੜ ਦਈਦੇ ਆ, ਇਸ ਕਿਸਮ ਦੀ ਕਾਰਵਾਈ ਕੀਤੀ ਆ। ਔਰ ਇੱਕ ਗੱਡੀ 'ਚ ਜਾਂਦੇ ਕਿਸਾਨ ਨੂੰ ਦੋਵਾਂ ਨੂੰ ਤੁਸੀਂ ਹੋਸ਼ 'ਚ ਦੇਖਿਆ, ਇੱਕ ਬੇਹਾਲ ਜਿਹਾ ਹੋ ਕੇ ਗੱਡੀ 'ਚ ਪਿਆ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਤੋ ਇਹ ਤਸ਼ੱਦਦ ਕੀਤਾ ਗਿਆ। ਔਰ ਫਿਰ ਦੇਖੋ ਇੱਕ ਇਹ ਕਿਸ ਕਿਸਮ ਦਾ ਰਵੱਈਆ ਭਗਵੰਤ ਮਾਨ ਸਰਕਾਰ ਰਹੀ ਹੈ, ਗੈਰ ਮਨੁੱਖੀ। ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ, ਉੱਥੇ ਹਸਪਤਾਲ 'ਚ ਦਾਖਲ ਨਹੀਂ ਸੀ ਹੋਣ ਦਿੰਦੇ, ਉੱਤਰੋਂ ਹੁਕਮ, ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੋਣ ਦੇਣੇ। ਤੇ ਜਿਹੜੇ ਕਿਸਾਨ ਜ਼ਖਮੀ ਹੋਏ ਆ, ਉਹ 'ਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ, ਅਜਾਇਬ ਸਿੰਘ, ਗੁਰਮੁਖ ਸਿੰਘ ਜੀ ਖਾਨ ਮਲਕ, ਹਰਜੀਤ ਸਿੰਘ ਜੀ ਲੀਲ ਕਲਾਂ, ਅਜੀਤ ਸਿੰਘ ਭਰਥ, ਨਿਸ਼ਾਨ ਸਿੰਘ ਜੀ ਪਿੱਟੇਵਿੰਡ ਤੇ ਅਜੀਤ ਸਿੰਘ, ਇਹ 7 ਕਿਸਾਨ ਜ਼ਖਮੀ ਹੋਏ ਆ। ਅਸੀਂ ਇਸ ਕਾਰੇ ਦਾ ਭਗਵੰਤ ਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਹਾਂ। ਪ੍ਰੈਸ ਕਾਨਫਰੰਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕ ਮੁਜ਼ਾਹਰਾ ਕਰਕੇ ਵਿਰੋਧ ਕਰਾਂਗੇ ਵੀ ਅਜਿਹਾ ਪੰਜਾਬ 'ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ। ਇਹਦੋਂ ਗਾਹਾਂ ਇੱਕ ਆਪਣੀ ਮੰਗ ਪੱਤਰ ਲੈ ਕੇ ਹੁਣੇ ਆਈਜੀ ਬਾਰਡਰ ਜ਼ੋਨ ਨੂੰ, ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਔਰ ਉਹਨਾਂ ਨੂੰ ਕਹਾਂਗੇ, ਇੱਕ ਤਾਂ ਜਿੱਥੇ ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਕਿਸਾਨਾਂ ਨੂੰ ਜਿਹੜਾ ਐਕੁਜੀਸ਼ਨ ਐਕਟ 2013 ਵਾ ਜਿਹੜਾ, ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ 2 ਗੁਣਾ ਤੇ ਉਹਦੇ ਵਿੱਚ 100% ਇਜਾੜਾ ਪੱਟਾ, ਤੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਰੇਟ ਦਾ 4 ਗੁਣਾ ਬਣ ਜਾਂਦਾ ਹੈਗਾ ਜੇ ਦੂਜੇ ਰੂਪ ਵਿੱਚ ਜੋ ਐਕਟ 'ਚ ਲਿਖਿਆ। ਮੰਨ ਲਈਏ ਜੇ ਇਸ ਵੇਲੇ 28 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘੱਟ ਨਹੀਂ ਹੈਗੀ, ਇਹਨੂੰ 4 ਗੁਣਾ ਕਰੋਗੇ 1 ਕਰੋੜ 20 ਲੱਖ ਰੁਪਈਆ ਬਣ ਜਾਂਦਾ ਹੈਗਾ।